ਡਵੈਲਪਮੈਂਟ ਵਾਸਤੇ ਕੋਈ ਕੋਈ ਐਮਐਲਏ ਮੇਰੇ ਕੋਲੇ ਆਵੇ ਚੰਗੇ ਕੰਮ ਲੈ ਕੇ ਆਵੇ ਮੈਂ ਗਿਣਤੀ ਨਹੀਂ ਦੇਖਦਾ ਕਿ ਕਿੰਨੀਆਂ ਵੋਟਾਂ ਤੇ ਜਿੱਤਿਆ ਹੈ ਜਾਂ ਉਸ ਇਲਾਕੇ ਦੀ ਆ ਜਾ ਉਸ ਪਿੰਡ ਦੀ ਗਿਣਤੀ ਕਿੰਨੀ ਹੈ ਜਿਸ ਕੰਮ ਵਾਸਤੇ ਪੈਸੇ ਮੰਗ ਰਿਹਾ ਮੈਂ ਕੰਮ ਦੇਖਦਾ ਵੀ ਇਹ ਕੰਮ ਜੇ ক্রিকেট ਦਾ ਨੈੱਟ ਵਾਲਾ ਪਿਚ ਦੇ ਸਮੇਤ ਸਟੇਡੀਅਮ ਬਣਾਉਣਾ ਪਾਰਕ ਬਣਾਉਣਾ ਅੰਬੇਦਕਰ ਪਵਨ ਮੈਂ ਬਾਹਰਲੇ ਮੁਲਕਾਂ 'ਚ ਤਾਂ ਦਿਖਦਾ ਰਿਆਂ ਇਦਾਂ ਦੇ ਸਕੂਲਾਂ 'ਚ ਜਾਂ ਉੱਥੋਂ ਦੇ ਜਿਹੜੇ ਪਰਫਾਰਮਿੰਗ ਆਰਟ ਸੈਂਟਰ ਕਹਿੰਦੇ ਆ ਉੱਥੇ ਹੈਗੇ ਆ ਵੈਂਕੂਵਰ ਟੋਰੰਟੋ ਕੈਲਗਰੀ ਐਡਮਿੰਟਨ ਵਿਨੀਪੈਗ ਸਿਡਨੀ ਮੈਲਬਨ ਪਰ ਮੈਂ ਸੋਚਦਾ ਹੁੰਦਾ ਸੀ ਯਾਰ ਸਾਡੇ ਦੇਸ਼ 'ਚ ਕਦੋਂ ਬਣਨਗੇ ਕੀ ਪਤਾ ਸੀ ਪ੍ਰਮਾਤਮਾ ਨੇ ਨਹੀਂ ਬਲ ਬਖਸ਼ ਦੇਣਾ ਕਿ ਬਣਾਉਣੀ ਮੈਨੂੰ ਪੈਣਗੇ 450 ਦੀ ਕੈਪੈਸਿਟੀ ਬੜਾ ਸ਼ਾਨਦਾਰ 사ਉਂਡ ਔਰ ਡਾਕਟਰ ਉਮੀਦਕਰ ਸਾਹਿਬ ਦੇ ਨਾਮ ਤੇ ਔਰ ਇਸ ਇਲਾਕੇ ਚ ਜਿਹੜਾ ਇਹ ਇਲਾਕਾ ਹੈ ਲੁਧਿਆਣੇ ਦਾ ਮੈਂ ਕਿਉਂਕਿ ਕਰਮ ਭੂਮੀ ਹੈ ਮੇਰੀ ਮੈਂ ਪਹਿਲਾਂ ਲੁਧਿਆਣਾ ਹੀ ਆਇਆ ਸੀਗਾ ਅਗਲਾ ਚੌਂਕ ਮਾਦਨ ਚੌਂਕ ਜੀ ਇੱਥੇ ਇੱਕ ਸਾਡਾ ਸ਼ੋਅ ਸੀ ਗੁਰਦਾਸ ਮਾਨ ਜੀ ਨਾਲ ਸੁੰਦਰ ਨਗਰ ਉਹ ਦਿਨੇ ਮੀਂਹ ਪੈ ਗਿਆ ਤੇ ਜਿੱਥੇ ਸ਼ੋਅ ਸੀ ਉਥੇ ਪਾਣੀ ਹੋ ਗਿਆ ਮੈਂ ਕਿਹਾ ਵੀ ਇਹਦਾ ਨਾਮ ਬਦਲ ਲਓ ਇਹਦਾ ਨਾਮ ਸਮੁੰਦਰ ਨਗਰ ਹੀ ਰੱਖ ਲਓ ਹੈ ਨਾ ਸੁੰਦਰ ਨਗਰ ਆ ਮਖਾ ਚ ਇੱਥੇ ਜਿੱਥੇ ਗੁਰਦਾਸ ਮਹਾਂਜੀ ਦਾ ਸ਼ੋਅ ਮੇਰੇ ਨਾਲ ਅਸੀਂ ਦੋਨੋਂ ਇਕੱਠੇ ਸੀਗੇ ਤੇ ਮੈਂ ਕਿਹਾ ਜੀ ਨਾਮ ਜਾਂ ਤਾਂ ਫਿਰ ਸਮੁੰਦਰ ਨਗਰ ਕਰ ਲਓ ਜਾਂ ਸੁੰਦਰ ਨਗਰ ਬਦਲ ਲਓ ਤੇ ਆ ਜਿਹੜਾ ਇਲਾਕਾ ਹੈ ਸਲੇਮ ਟਾਵਰੀ ਦਾ ਇਹ ਖਾਸ ਤੌਰ ਤੇ ਮੰਨਿਆ ਜਾਂਦਾ ਵੀ ਸ਼ਾਇਦ ਇਹ ਗਰੀਬਾਂ ਦਾ ਇਲਾਕਾ ਹੈ ਇਹਨੂੰ ਕੌਣ ਪੁੱਛਦਾ ਇੱਥੇ ਤਾਂ ਇਹੀ ਰਹੀ ਜਾਂਦੇ ਆ ਪਰ ਅਸੀਂ ਸਭ ਤੋਂ ਵੱਧ ਧਿਆਨ ਇਸੇ ਪਾਸੇ ਦਿੱਤਾ ਹੈ ਸਕੂਲ ਵੀ ਬਣਾਏ ਸ਼ਾਨਦਾਰ ਮੁਹੱਲਾ ਕਲੀਨਿਕ ਵੀ ਆ ਡਾਕਟਰ ਅੰਮ੍ਰਿਤ ਕਰਪਾ ਵਨ ਵੀ ਆ ਪੋਲ ਨਾਲ ਬਹੁਤ ਟ੍ਰੈਫਿਕ ਨੂੰ ਬਹੁਤ ਜਿਹੜੀ ਹੈ ਜਾਮ ਲੱਗਦੇ ਸੀ ਨਜਾਤ ਮਿਲੂਗੀ ਆ ਨਾਲ ਹੀ ਪਧੌੜਾ ਹਾਊਸ ਹੈ ਉੱਥੇ ਸੀੜੀਆਂ ਕੈਸਟਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਤੇ ਬਹੁਤ ਆਉਣਾ ਜਾਣਾ ਇਸ ਇਲਾਕੇ 'ਚ ਮੇਰਾ ਰਿਹਾ ਤੇ ਤੁਸੀਂ ਅਸ਼ੀਰਵਾਦ ਦੇ ਕੇ ਮੇਰੇ 92 ਸਾਥੀਆਂ 'ਚੋਂ ਇੱਕ ਸਾਥੀ ਮਦਨ ਲੱਭਾ ਜੀ ਨੂੰ ਚੁਣ ਕੇ ਭੇਜਿਆ ਤੇ ਜਦੋਂ ਵੀ ਕਦੇ ਆਉਂਦੇ ਨੇ ਕਬੜਾ ਨਿੱਜੀ ਕੰਮ ਕਦੇ ਕੋਈ ਨਹੀਂ ਲੈ ਕੇ ਆਉਂਦੇ ਕੰਮ ਲੈ ਕੇ ਆਉਂਦੇ ਆ ਤਾਂ ਲੋਕਾਂ ਦੇ ਕੰਮ ਲੈ ਕੇ ਆਉਂਦੇ ਔਰ ਮੈਂ ਇਸ ਗੱਲ ਦਾ ਜਵਾਬ ਵੀ ਨਹੀਂ ਦਿੰਦਾ ਕਦੇ ਚੰਗੇ ਬੰਦੇ ਚੁਣ ਕੇ ਭੇਜੋਗੇ ਤਾਂ ਕੰਮ ਚੰਗੇ ਹੋ ਜਾਣਗੇ ਨਹੀਂ ਤਾਂ 37 ਸਾਲ ਚੁਣੀ ਗਏ ਆ ਪਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਸੀ ਉਦੋਂ ਮੈਂ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਟਦਾ ਕੋਈ ਬਦਲਾਅ ਵੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ ਮਤਲਬ 10 15 ਚੋਰਾਂ ਦੀ ਲਿਸਟ ਆ ਜਾਂਦੀ ਸੀ ਵਿੱਚੋਂ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ ਬਸ ਆਹੀ ਹੁੰਦਾ ਸੀ ਉਹ ਕਿੰਨਾ ਕਦੇ ਮਹਾਨਦਾਰ ਪਹਿਲੀ ਵਾਰ ਪਾਰਟੀ ਆਈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਇਮਾਨਦਾਰੀ ਦਾ ਨਾਰਾ ਦਿੱਤਾ ਗਰੰਟੀ ਦਿੱਤੀ ਅੱਜ ਤਹਿਸੀਲਾਂ 'ਚ ਖੱਜਲ ਖਵਰੀਆਂ ਘਟ ਗਈਆਂ ਬਸ ਤੁਸੀਂ 15-20 ਦਿਨ ਠਹਿਰ ਜਾਓ ਟਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚੈਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਿਸਟਰੀ ਲੈ ਲਓ ਉਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਬਾਅਦ ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸਟਰੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ੍ਰਾਇਲ ਚੱਲ ਰਿਹਾ ਆ ਉਹਨਾਂ ਦਿਨਾਂ ਚ ਤੁਹਾਨੂੰ ਕਾਟਨ ਕਰਾਂ ਬਹੁਤ سارے ਕੰਮ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਬੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ ਲਾਇਸੈਂਸ ਦੇ ਦਈਏ ਕ腐ਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਹੁਣ ਕੀ ਕਰੀਏ ਜਦੋਂ ਕਣਕ ਨਾਲ ਕੌਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰਿਸ਼ਤੀਆਂ ਨਹੀਂ ਕਰਨੀਆਂ ਤੁਸੀਂ ਹੁਣ ਰਿਸ਼ਤੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਤੁਸੀਂ ਇਸ ਗੱਲ ਦਾ ਮਾਣ ਨਾ ਕਰੋ ਕਿ ਤੁਹਾਡੇ ਸੈਨਾ ਨਾਲ ਰਿਸ਼ਤੀਆਂ ਹੁੰਦੀਆਂ ਨੇ ਤਨਖਾਹ ਤੁਹਾਨੂੰ ਉਨੀਆਂ ਮਿਲੂਗੀ ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸ਼ਤੀਆਂ ਤੇ ਰਿਸ਼ਤੀ ਨਾ ਟੌਰ ਬਣਦੀ ਹੈ ਜੀ ਫੋਟੋ ਹੁੰਦੀ ਹੈ ਐ ਹੁੰਦਾ ਸਰ ਬਹੁਤ ਧੰਨਵਾਦ ਜੀ ਫਲਾਣਾ ਤੇਮ ਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ ਵਿੱਚ ਲਿਖਿਆ ਜਾਊਗਾ ਰਜਿਸਟਰੀਆਂ ਪੰਜਾਬੀ ਵਿੱਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ ਚ ਸੌਖੀ ਭਾਸ਼ਾ ਚ ਰਜਿਸਟਰੀਆਂ ਲਿਖੇ ਜਾਣਗੀਆਂ ਜਿੱਥੋਂ ਮਰਜੀ ਚੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੰਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਵਾ ਬਾ ਵਸੂਲ ਬਾ ਪਤ ਨਹੀਂ ਦਖਣ ਬਾ ਪੱਛਮ ਪਤਾ ਨਹੀਂ ਕੀ ਲੇ ਫਿਰੰਦੇ ਪਤਾ ਹੀ ਲੱਦਾ ਇਹ ਰੀਟਰੀ ਕੀਤੀ ਆ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ 'ਚ ਲਿਖੋ ਕਿਸੇ ਨੇ ਅੰਗਰੇਜ਼ੀ 'ਚ ਲਿਖੋਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਰੋਣੀ ਹਿੰਦੀ 'ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ ਇਸ ਕਰਕੇ ਪਹਿਲਾਂ ਤਹਿਸੀਲਾਂ ਦੀ ਖੱਜਲ ਖਵਾਰੀ ਕਟਾਈ ਤੇ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਅੱਜ 52 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਹੈ ਜੀ ਸਰਕਾਰੀ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ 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 ਸਪਾਰਸ਼ ਇੱਕ ਘਰ ਚ ਤਿੰਨ ਨੌਕਰੀਆਂ 68 ਨੰਬਰ ਵਾਰਡ ਚ ਤਿੰਨ ਨੌਕਰੀਆਂ ਦੇਖੋ ਪਹਿਲਾਂ 75 ਸਾਲ ਚ ਇੱਕ ਨੌਕਰੀ ਵੀ ਨਹੀਂ ਹੁਣ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਮਿਲ ਰਹੀਆਂ ਕਿਉਂਕਿ ਤੁਹਾਡੇ ਅੱਛਾ ਬੇਟੇ ਨੇ ਜੇ ਹੀ ਲੱਗਿਆ ਨੰਬਰਾਂ ਨਾਲ ਪਾਸ ਕਰਕੇ ਆ ਜਾਓ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੈ ਕੋਈ ਨੌਕਰੀ ਦੇਣ ਦੀ ਨੰਬਰ ਲੈ ਆਓ ਚਾਹੇ ਭੈਣ ਭਾਈ ਸਕੇ ਨੇ ਇਹ ਦੁਨੀਆ ਜਿਹੜੀ ਹੈ ਨਾ ਇਹ ਮੰਨਦੀ ਨਹੀਂ ਕਦੇ ਆ ਜਿਹੜੇ ਵਿਰੋਧੀ ਤੇ ਰਾਲੇ ਆ ਮੈਂ ਤਾਂ ਹੀ ਕਹੂੰਗਾ ਕਿ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਔਰ ਬਹਿਰੋਂ ਕੋ ਸ਼ਿਕਾਇਤ ਹੈ ਮੈਂ ਗਲਤ ਬੋਲਦਾ ਹੂੰ ਜਿਨਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ ਜਿਨਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ ਬੋਲੀ ਜਾਣ ਦਿਓ ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲਣਾ ਪਬਲਿਕ ਸਭ ਜਾਣਦੀ ਐ ਲੋਕ ਸਭ ਜਾਣਦੇ ਨੇ ਆ ਹੁਣ ਪਾਣੀਆਂ ਦਾ ਪਿਆਸੀ ਰੋਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਧਰ ਘਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਧਰ ਨੂੰ ਮੋੜੇ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਐ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਾਨਯੋਗ ਅਦਾਲਤ ਦੇ ਵਿੱਚ ਲੜਿਆ ਤਰਕਾਂ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਆਂ ਕੋਈ ਅਸੀਂ ਗੱਲ ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਅਸੀਂ ਇਹਦਾ ਕੰਮ ਕਰੀ ਜਨਾ ਮੁੱਦਾ ਕੀ ਨਹੀਂ ਛੇੜਿਆ ਜੀ ਆਈ ਕਿਥੋਂ ਤੋਂ ਤੁਸੀਂ ਹਰਾ ਕੇ ਭੇਜਿਆ ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਨਿਸਟਰ ਬਣਾਤਾ ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆ ਮੈਂ ਹਜੇ ਵੀ ਐਂ ਪੁੱਛਣ ਲੱਗ ਜਾਣਾ ਹੁਣਾਂ ਵੀ ਇਹ ਕਾਂਗਰਸ ਵੱਲ ਬੋਲ ਰਿਹਾ ਜਾਂ ਕਿ ਕਿਧਰੋਂ ਬੋਲ ਰਿਹਾ ਹੈ ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਟਤੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ ਤੜਕੀ ਮੈਨੂੰ ਗਾਲਾਂ ਕੱਢਣਾ ਯਾਰ ਮੈਂ ਬਗਾੜਿਆ ਕੀ ਹੈ ਭਰਾ ਮੈਨੂੰ ਦੱਸ ਦੇ 1 ਰੁਪਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ ਸਾਢੇ 3 ਸਾਲ ਹੋ ਗਏ ਨਹੀਂ ਤਾਂ ਸਾਢੇ 3 ਸਾਲ ਹੋ ਗਏ ਸਾਢੇ 3 ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਲੈਂਦੇ ਨੇ ਪਰ ਦੀ 1 ਰੁਪਈਆ ਦਾ ਤਾਂ ਮੇਰੇ ਤੇ ਲਾ ਦੋ ਇਲਜ਼ਾਮ ਵੀ ਸਾਢੇ 3 ਸਾਲਾਂ ਜਾਂ 1 ਰੁਪਈਆ ਖਾ ਗਿਆ ਭਗਵੰਤ ਮਾਨ ਹੋਰ ਕੋਈ ਗੱਲ ਹੈ ਨਹੀਂ ਇਹ ਜੀ ਐਂ ਕਰਦੇ ਐਂ ਕਰਦੇ ਕੱਢ ਕਰੀ ਜਾਨੂੰ ਆਪਾਂ ਕੀ ਲੈਣਾ ਛੱਡੂ ਸੋ ਇਸ ਕਰਕੇ ਤੇ ਸਾਰੇ ਧਰਮਾਂ ਦੇ ਲੋਕ ਖੜੇ ਆ ਕੋਈ ਸਰੂਪਾ ਦੇ ਰਿਹਾ ਕੋਈ ਡਾਕਟਰ ਪੀਮਰਾ ਉਮੀਦਵਾਰ ਦੀ ਫੋਟੋ ਦੇ ਰਿਹਾ ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਿਹਾ ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ ਮਤਲਬ ਹਰ ਅਸੀਂ ਤਾਂ ਇਕੱਠੇ ਆ ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ ਇੱਕ ਵਾਰੀ ਪਾਰਲੀਮੈਂਟ ਚ ਮੈਂ ਐਮਪੀ ਸੀ ਉਸ ਵੇਲੇ ਡਿਬੇਟ ਚੱਲ ਰਹੀ ਸੀ ਆ ਸਮਾਜ ਆਏ ਆ ਆਹ ਸਮਾਜ ਆਏ ਆ ਆਹ ਫਲਾਨਾ ਆ ਆਹ ਫਲਾਨਾ ਐ ਮੇਰਾ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਦਾ ਕਾਨੂੰਨ ਉਹਦੀ ਡਿਬੇਟ ਚੱਲ ਰਹੀ ਸੀ ਕਾਫੀ ਲੰਬੀ ਹੋ ਗਈ ਡਿਬੇਟ ਰਾਤ ਦੇ 10 ਵਜ ਗਏ ਤਾਂ ਮੈਂ ਵੀ ਹੱਥ ਖੜਾ ਕਰਤਾ ਮੈਂ ਬੋਲੂਗਾ ਜੀ ਮੈਂ ਕੱਲਾ ਹੀ ਸੀ ਉਦੋਂ ਸੰਗਰੂਰ ਤੋਂ तो हम चाहे कल ही होव एक पार्टी तो टाइम देना ही पेगा स्पीकर साहब कहें भी नहीं छोटी पार्टियों को नहीं बिल पास करना है मैं कह जी तीस तीसट कीसेंट मैं कह हाँ जी तीस सेकेंड में क्या बोलोगे मैं ठीक है सर फिर बीस भीट सेकेंड हाँ जी बोलोगे मैं गे उनके दो दो घंटे के भाषण मेरे बीस सेकंड चलो ठीक है आपका समय शुरू होता है अब और नाले कड़ी देख लो मैं क्या बहुत बहुत शुक्रिया स्पीकर साहब मैं तो इन नहीं कहना है कि लंबे सफर को मीलों में मत बांटिए कौम को कबीलों में मत बांटिए एक बेहतर दरिया है मेरा भारत देश इसको नदियों और झीलों में मत बांटिए ਮੈਨੂੰ ਕਹਿੰਦੇ ਮੈਨੂੰ ਕਹਿੰਦੇ 12 ਸਕਿੰਟ ਥੈਂਕ ਯੂ ਪਾਣੀ ਥੈਂਕ ਯੂ ਪਾਣੀ ਜਿੰਦਾਬਾਦ ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ ਮੈਂ ਕਿਹਾ ਜੀ 8 ਸਕਿੰਟ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ ਨਹੀਂ ਤਾਂ ਦੇਈ ਜੋ 2.5 ਘੰਟੇ ਭਾਸ਼ਣ ਲੋਕ ਵਾਸੀਆ ਲੈ ਲੈ ਕੇ ਤੁਰ ਜਾਂਦੇ ਕਈ ਵਾਰੀ ਕੱਲਾ ਟੈਂਟਾਂ ਵਾਲੇ ਰਹਿ ਜਾਂਦਾ ਵੀ ਭਾਈ ਉਸ ਹੀ ਨਾ ਵੀ ਕਵੀ ਸਮੇਲਨ ਚੱਲਦਾ ਸੀ ਸਾਰੇ ਉੱਠ ਕੇ ਚਲੇ ਗਏ ਜਦੋਂ ਇੱਕ ਕਵੀ ਕਵਤਾ ਪੜ ਰਿਹਾ ਸੀ ਇੱਕੋ ਹੀ ਬੰਦਾ ਰਹਿ ਗਿਆ ਉਹ ਕਹਿੰਦਾ ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ ਬਸ ਸੁਣਨ ਨਾਲ ਤਾਂ ਇੱਕੋ ਹੀ ਚਾਹੀਦਾ ਹੁੰਦਾ ਤੇਰਾ ਬਹੁਤ ਬਹੁਤ ਧੰਨਵਾਦ ਤੂੰ ਕਵਤਾ ਸਮਝ ਰਿਹਾ ਉਹ ਕਹਿੰਦਾ ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ ਮੈਂ ਤਾਂ ਟੈਂਟ ਵਾਲਾ ਤੁਸੀਂ ਜਾਓਗੇ ਤਾਂ ਮੈਂ ਆਪਾਂ ਸਪੀਕਰਸ ਪਾ ਕੇ ਸਾਰਾ ਖੋਲਣਾ ਮੈਂ ਉਹਦਾ ਕੋਈ ਫਾਇਦਾ ਨਹੀਂ ਜੀ ਉਥੋਂ ਜ਼ਿਆਦਾ ਪਤਾ ਲੁਧਿਆਣੇ ਦੀ ਜਨਤਾ ਨੂੰ ਮੈਂ ਕਾਂਗਰਸੀ ਜਿਹੇ ਕੱਟਰ ਦਾ ਨਾ ਹੋਂ ਜੁੜਿਆ ਹੁਣ ਉਹ ਕੰਮਾਂ ਨੂੰ ਦੇ ਨਹੀਂ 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 ਮੈਂ ਦੇਖੋ ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾ ਕਾਲੀ ਹੋਈ ਸੀ ਹੁਣ ਜਿਹੜੇ ਨਵੀਂ ਪਾਰਟੀ ਚ ਆਏ ਨੇ ਕੋਈ ਨਾ ਕੋਈ ਕਿਤਰੋਂ ਕੋਈ ਕੰਮ ਦੇਖ ਕੇ ਕੋਈ ਨੀਅਤ ਦੇਖ ਕੇ ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ ਵੈਲਕਮ ਮੈਂ ਕਹਿੰਦਾ ਕੋਈ ਅਸੀ ਗੱਲ ਨਹੀਂ ਜਿਹੜੇ ਭਾਜਪਾ ਚ ਵੀ ਕਾਉਂਸਲਰ ਨੇ ਮੈਨੂੰ ਮਿਲੇ ਕਾਉਂਸਲਰ ਭਾਜਪਾ ਦੇ ਇੱਥੇ ਵੀ ਕਾਉਂਸਲਰ ਕਈ ਖੜੇ ਐਸ ਆਪਣੇ ਈ ਹਾਰ ਵੀ ਗਏ ਛੋਟੜੀਆਂ ਵੋਟਾਂ ਤਾਂ ਰਹਿ ਗਏ ਕੋਈ ਗੱਲ ਨਹੀਂ ਹਾਰਾਂ ਜਿੱਤਾਂ ਚਲਦੀਆਂ ਰਹਿੰਦੀਆਂ ਨੇ ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਲੋਕਲ ਐਮ ਐਲ ਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕਾਉਂਸਲਰ ਦੀ ਜੋ ਆਪਦੇ ਵਾਰਡ ਦੀ ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ 'ਚ ਆਪਾਂ ਨੂੰ ਘੱਟ ਬੋਟਾ ਪਈਆਂ ਦੋ ਪੁਲੀਆਂ ਹੀ ਵਟ ਦੋ ਦੋ ਪੁਲੀਆਂ ਵਟ ਕੇ ਕਹਿ ਦੋ ਜਾ ਭਜੋ ਝਾੜੂ ਵਾਲਿਆਂ ਤੋਂ ਬਣਵਾਓ ਫਿਰ ਲੈ ਐਂ ਕਰਦੇ ਸੀ ਪਹਿਲਾਂ ਮੈਂ ਨਹੀਂ ਕਰਦਾ ਇਦਾਂ ਮੈਂ ਕਹਿਣਾ ਕੋਈ ਗੱਲ ਨਹੀਂ ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ 'ਚ ਕਮੀ ਰਹਿ ਗਈ ਹੋਊਗੀ ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ ਅਗਲੀ ਵਾਰ ਕਰ ਲੂंगे ਕਿਹੜਾ ਕੁੰਬ ਦਾ ਮੇਲਾ ਆ ਜਾ ਸੋ ਇਸ ਕਰਕੇ ਮੈਂ ਲੁਧਿਆਣਾ ਕਿਉਂਕਿ ਮੇਰੀ ਕਰਮ ਭੂਮੀ ਰਿਹਾ ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1997 ਤੱਕ 4-5 ਸਾਲ ਮੈਂ ਇੱਥੇ ਰਿਹਾ ਫਿਰ ਮੁਹਾਲੀ ਚਲੇ ਗਿਆ ਸੀ ਫਿਰ ਪਟਿਆਲੇ ਤੇ ਬਾਅਦ ਚ ਫਿਰ ਮੁਹਾਲੀ ਆ ਗਿਆ ਸੀ ਉਤੋਂ ਬਾਅਦ ਹੁਣ ਤੁਸੀਂ ਇੱਕ ਐਸ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂਚ ਕਰਦਾ ਸੀ ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ ਜੋ ਮੈਂ ਕੈਸਟਾਂਚ ਕਹਿੰਦਾ ਸੀ ਤੁਸੀਂ ਸੀੜੀਆਂ ਸੁਣ ਲਿਓ ਮੇਰੀਆਂ ਪ੍ਰਾਣੀਆਂ ਕੱਲੀ ਕੁਲਫੀ ਗਰਮਾ ਗਰਮੀ ਸੁਣ ਲਿਓ ਉਹ ਸਾਰਾ ਕੁਝ ਕੱਲੀ ਉਹਦੇ ਵਿੱਚ ਹੀ 2-3 ਮਿੰਟ ਚ ਹੈ ਵੀ ਜਿੱਥੇ ਦੀਪੂਆਂ ਵਾਲੇ ਬੜੇ-ਬੜੇ ਢੋਲ ਖਾ ਜਾਂਦੇ ਨੇ ਜਿੱਥੇ ਹਾਕੀ ਵਾਲੇ 20-25-25 ਗੋਲ ਖਾ ਜਾਂਦੇ ਨੇ ਜਿੱਥੇ ਬਿਜਲੀ ਵਾਲੇ ਬੜੇ-ਬੜੇ ਪੋਲ ਖਾ ਜਾਂਦੇ ਨੇ ਉੱਥੇ ਕਾਦੀ ਸ਼ਰਮ ਆ ਕੁਲਫੀ ਗਰਮਾ ਗਰਮ ਹਣਾ ਉਹ ਸਾਰਾ ਕੁਝ ਉਸੇ ਚ ਹੀ ਹੈ ਕੱਲ ਮੈਨੂੰ ਕਿਸੇ ਨੇ ਭੇਜਿਆ ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ 2.5 2.5 ਮਿੰਟ ਹੈ ਨਾ ਵਿਜੁੱਤੇ ਸਕੂਲ ਚੱਲ ਸਕਦੇ ਨੇ ਬਿਨਾ ਮਾਸਟਰਾਂ ਦੇ ਹਸਪਤਾਲ ਚਲੀ ਜਾਂਦੇ ਨੇ ਬਿਨਾ ਡਾਕਟਰਾਂ ਦੇ ਉਹ ਉੱਥੇ ਕਾਦੀ ਸ਼ਰਮਾ ਫਿਰ ਕੁਲਫੀ ਗਰਮਾ ਗਰਮ ਆਹੀ ਤਾਂ ਹੈਗਾ ਸੀ 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ ਹੁਣ ਸਕੂਲਾਂ ਚ ਵੀ ਮਾਸਟਰ ਆ ਮhalla ਕਲੀਨਿਕਾਂ ਚ ਵੀ ਤੇ ਹਸਪਤਾਲਾਂ ਚ ਵੀ ਡਾਕਟਰ ਆ ਔਰ ਪੜ੍ਹਾਵਾਂਗੇ ਬੱਚਿਆਂ ਨੂੰ ਯੂਪੀਐਸਸੀ ਸੈਂਟਰ ਖੋਲਿਆ ਜਾਊਗਾ ਲੁਧਿਆਣੇ ਚ ਗਰੀਬਾਂ ਦੇ ਬੱਚੇ ਵੀ ਸਾਰੇ ਜਨਰਲ ਵੀ ਸਾਰੇ IS IPS UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਕੋਲ ਨੇ ਆ ਚੋ ਲੁਧਿਆਣਾ ਇੱਕ ਉਹਦੇ ਵਿੱਚੋਂ ਐ ਸੋ UPSC ਦੀ ਤਿਆਰੀ ਕਰੀਏ ਅਫਸਰ ਬਣ ਕੇ ਨਿਕਲੀਏ ਆਈਲਿਟਸ ਕਰੀ ਜਾਣੇ ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਣੇ ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ ਉਹ ਇੱਧਰ ਨੂੰ ਕੱਢ ਦਿੰਦੇ ਕਿੱਥੋਂ ਕਿਤੇ ਦੇ ਰਹਿ ਨਹੀਂ ਰਹੇ ਆਪਾਂ ਆਪਣੀ ਧਰਤੀ ਨੂੰ ਪਿਆਰ ਕਰਕੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆ ਸੁਖਦੇਵ ਦੀ ਧਰਤੀ ਹੈ ਸੋ ਸਾਡੇ ਕੋਲ ਐਡੀ ਐਡੀ ਬlesਟ ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਗਰਮੀ ਦੇ ਵਿੱਚ ਆਏ ਹੋ ਔਰ ਟੋਟਲ ਸਪੋਰਟਸ پارک 26 ਲੱਖ ਰੁਪਇਆ ਅੰਬੇਦਕਰ ਭਵਨ 14 ਕਰੋੜ 44 ਤੇ ਆ ਜਿਹੜਾ ਬ੍ਰਿਜ ਹੈ 8 ਕਰੋੜ 16 ਲੱਖ ਦੇ ਨਾਲ ਬਣਿਆ ਔਰ ਕੁਆਲਟੀ ਵੀ ਸਮੇਂ-ਸਮੇਂ ਤੇ ਚੈੱਕ ਹੁੰਦੀ ਰਹੀ ਹੈ ਅਕਾਉਂਟੇਬਲ ਅਫਸਰ ਵੀ ਬਣਾਏ ਨੇ ਜਿਨ੍ਹਾਂ ਨੂੰ ਠੇਕਾ ਮਿਲਿਆ ਟੈਂਡਰ ਮਿਲਿਆ ਉਹ ਵੀ ਬਣਾਏ ਨੇ ਕਿ ਜੇ ਇਹਦੇ 'ਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ ਬਲੈਕਲਿਸਟ ਕਰ ਦਾਂਗੇ ਅਸੀਂ ਸੜਕਾਂ ਵੀ ਬਣਾ ਰਿਹਾ ਪਹਿਲੀ ਕਰਤਾ ਪਹਿਲੀ ਕਰ ਚੁ ਬੁੱਢਾ ਦਰਿਆ ਜਿਹੜਾ ਉਹਦੇ ਵਾਸਤੇ ਕੋਈ 10 ਕਰੋੜ ਵੀ ਘਟਾ ਤੁਸੀਂ ਕਾਟ ਮੰਗ ਰਹੇ ਹੋ ਜਿੰਨਾ ਲੱਗੂਗਾ ਉਹਨੂੰ ਉਹਨੂੰ ਸਾਫ਼ ਕਰਨ ਤੇ ਉਹਨੂੰ ਬਿਲਕੁਲ ਪੋਲੂਸ਼ਨ ਫਰੀ ਕਰਨ ਤੇ ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿਣਾ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸੰਭਲੋ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਵਨ ਗੁਰੂ ਪਾਣੀ ਪਤਾ ਧਰਤੀ ਮਾਤਾ ਦਾ ਦਰਜਾ ਆ ਤਿੰਨੇ ਹੀ ਸਾਂਭ ਲਈਏ ਨਾ ਲੈ ਤੁਸੀਂ ਇੱਥੇ ਹਰੀਆਲੀਆਂ ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੱਡਦੇ ਦੇਖਿਓ ਪਰ ਇਹ ਨਾ ਸ਼ਹਿਰ ਵੱਡੇ ਹੋਈ ਜਾਂਦੇ ਆ ਆਬਾਦੀ ਵਧੀ ਜਾਂਦੀ ਆ ਸੀਵਰੇਜ ਛੋਟੇ ਹੋਈ ਜਾਂਦੇ ਆ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਥੋੜਾ ਜਿਹਾ ਕਰਨਾ ਪਊਗਾ ਕਿ ਆਪਾਂ ਲੋਕ ਲਹਿਰ ਬਣਾਈਏ ਇਹਨੂੰ ਯੁੱਧ ਨਸ਼ਾ ਵਿਰੁੱਧ ਵੀ ਚੱਲ ਰਿਹਾ ਬਹੁਤ ਵੱਡੇ ਵੱਡੀਆਂ ਮੱਛੀਆਂ ਫੜ ਰਹੀਆਂ ਫਸ ਰਹੀਆਂ ਉਸ ਜਾਲ 'ਚ ਉਹਨਾਂ ਦੇ ਘਰ ਵੀ ਟਾਹੇ ਜਾ ਰਹੇ ਆ ਆਉਣ ਵਾਲੇ ਦਿਨਾਂ ਚ ਵੀ ਤੁਸੀਂ ਦੇਖੋਗੇ ਤੇ ਬਸ ਇਹੀ ਬੇਨਤੀ ਹੈ ਕਿ ਜਿਹੜਾ ਪੰਜਾਬ ਹੈ ਉਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ ਹਰ ਇੱਕ ਦੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੋਵੇ ਕੋਈ ਨੌਕਰੀ ਤੋਂ ਰੋਜ਼ਗਾਰ ਤੋਂ ਬਿਨਾਂ ਨਾ ਹੋਵੇ ਪੰਜਾਬ ਦੀ ਧਰਤੀ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣ ਦੀ ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਉਹ ਕਹਿੰਦੇ ਜੀ ਇਤਨੇ ਪੈਸੇ ਕਹਾਂ ਸੇ ਆਤੇ ਆ ਹਰ ਜਗ੍ਹਾ ਤੇ ਲੰਗਰ ਲਗਾ ਲੈਂਦੇ ਪੰਜਾਬ ਵਾਲੇ ਮੰਗੇ ਜੀ 20 ਰੁਪਏ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਜਿਹੜਾ ਸਾਡਾ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸ਼ਿਕਾਇਆ ਸੀਗਾ ਗੁਰੂ ਸਾਹਿਬ ਨੇ ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਜੀ ਵਿਆਜ ਵਿਆਜ ਅਜੇ ਮੂਲ ਤਾਂ ਕੱਢਿਆ ਹੀ ਨਹੀਂ ਅਸੀਂ ਵਿਆਜ ਚ ਲੰਗਰ ਲਾ ਲੈਂਦੇ ਸੋ ਐਡੀ ਦਰਿਆਦਿਲ ਕਾਮ ਹੈ ਸਾਡੀ ਤੇ ਮੇਰੇ ਖਿਆਲ ਚ ਆਪਾਂ ਨੇ ਜ਼ਿਆਦਾ ਟਾਈਮ ਲੈ ਲਿਆ 10 ਸਾਲ ਪਹਿਲਾਂ ਹੀ ਲੇਟ ਚੱਲ ਰਹੇ ਆ ਤੇ ਪੁਲ ਆਹ ਹੱਕਨਾ ਤੱਕ ਨੂੰ ਤਈਆਂ ਉਤਾਰ ਕੇ ਪੁਲ ਚਲਾਈਏ ਆਪਾਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਦੋਨੇ ਹੱਥ ਉਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ